ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। 5,000 ਡਾਕਟਰਾਂ ਦੀ ਪੀਆਰ ਲਈ ਰਾਹ ਪੱਧਰਾ ਕਰੇਗੀ ਫ਼ੈਡਰਲ ਸਰਕਾਰ, ਕੈਨੇਡੀਅਨ ਤਜਰਬਾ ਹਾਸਲ ਡਾਕਟਰਾਂ ਲਈ ਲਿਆਂਦੀ ਜਾਵੇਗੀ ਨਵੀਂ ਸਟਰੀਮ। ਕੈਨੇਡੀਅਨਜ਼ ਦੀ ਫੈਮਿਲੀ ਡਾਕਟਰਜ਼ ਤੱਕ ਪਹੁੰਚ ਵਧੀ, ਇਸ ਦੇ ਬਾਵਜੂਦ ਸੰਤੁਸ਼ਟ ਨਹੀਂ ਜ਼ਿਆਦਾਤਰ ਕੈਨੇਡੀਅਨ। ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਆਂ ਚਲਾਉਣ ਵਾਲੇ ਸ਼ੂਟਰਾਂ ਦੀਆਂ ਫੋਟੋਆਂ ਆਈਆਂ ਸਾਹਮਣੇ। ਸੀਪੂ ਨੇ ਆਪਣੇ ਦੋ ਸ਼ੂਟਰਾਂ ਸ਼ੈਰੀ ਅਤੇ ਦਿਲਜੋਤ ਰਹਿਲ ਤੋਂ ਕੈਂਪਸ ਕੈਫੇ ਤੇ ਫਾਇਰਿੰਗ ਕਰਵਾਈ। Canada 'ਚ ਪੰਜਾਬੀ ਨੌਜਵਾਨ ਦੀ ਭੇਤ ਭਰੇ ਹਾਲਾਤ 'ਚ ਮੌਤ, ਬਰੈਂਪਟਨ ਦੇ ਆਕਾਸ਼ਦੀਪ ਸਿੰਘ ਵਜੋਂ ਕੀਤੀ ਗਈ ਸ਼ਨਾਖਤ। ਫ਼ੈਡਰਲ ਲਿਬਰਲ ਸਰਕਾਰ ਦੇਸ਼ ਭਰ 'ਚ ਡਾਕਟਰਾਂ ਦੀ ਘਾਟ ਨੂੰ ਪੂਰਾ ਕਰਨ ਲਈ Canada 'ਚ ਕੰਮ ਕਰਨ ਵਾਲੇ ਵਿਦੇਸ਼ੀ ਡਾਕਟਰਾਂ ਦੀ ਪੀਆਰ ਲਈ ਰਾਹ ਪੱਧਰਾ ਕਰਨ ਦਾ ਵਾਅਦਾ ਕਰ ਰਹੀ ਹੈ। immigration ਮੰਤਰੀ ਲੀਨਾ ਡਾਇਬ ਨੇ ਟੋਰਾਂਟੋ 'ਚ immigration ਨੀਤੀ 'ਚ ਤਬਦੀਲੀ ਦਾ ਐਲਾਨ ਕਰਦੇ ਹੋਏ ਕਿਹਾ ਕਿ ਮੌਜੂਦਾ immigration ਪੱਧਰਾਂ ਤੋਂ ਇਲਾਵਾ ਅੰਤਰਰਾਸ਼ਟਰੀ ਡਾਕਟਰਾਂ ਲਈ 5,000 ਦਾ ਅੰਕੜਾ ਰਾਖਵਾਂ ਕੀਤਾ ਜਾਵੇਗਾ। ਡਾਇਬ ਨੇ ਕਿਹਾ ਕਿ ਵਿੱਚੋਂ ਬਹੁਤ ਸਾਰੇ ਡਾਕਟਰ ਪਹਿਲਾਂ ਹੀ ਸਾਡੇ ਭਾਈਚਾਰਿਆਂ 'ਚ ਮਰੀਜ਼ਾਂ ਦਾ ਇਲਾਜ ਕਰ ਰਹੇ ਨੇ, ਅਸੀਂ ਉਹਨਾਂ ਨੂੰ ਗਵਾਉਣਾ ਬਰਦਾਸ਼ਤ ਨਹੀਂ ਕਰ ਸਕਦੇ। ਇਸ ਯੋਜਨਾ 'ਚ 2026 ਦੌਰਾਨ ਵਿਦੇਸ਼ੀ ਡਾਕਟਰਾਂ ਲਈ ਇੱਕ ਨਵੀਂ expressentry ਸ਼੍ਰੇਣੀ ਬਣਾਉਣਾ ਸ਼ਾਮਲ ਹੈ, ਜਿਨ੍ਹਾਂ ਕੋਲ ਪਿਛਲੇ 3 ਸਾਲਾਂ 'ਚ ਘੱਟੋ-ਘੱਟ 1 ਸਾਲ ਦਾ ਕੈਨੇਡੀਅਨ ਕੰਮ ਦਾ ਤਜਰਬਾ ਹੈ ਤੇ ਜਿਨ੍ਹਾਂ ਕੋਲ ਇਸ ਸਮੇਂ ਨੌਕਰੀ ਦੀ ਪੇਸ਼ਕਸ਼ ਹੈ। ਇੱਕ ਸਰਕਾਰੀ ਬਿਆਨ 'ਚ ਕਿਹਾ ਗਿਆ ਹੈ ਕਿ ਪ੍ਰੋਗਰਾਮ ਲਈ ਯੋਗ ਡਾਕਟਰਾਂ 'ਚ ਪ੍ਰਾਇਮਰੀ ਕੇਅਰ ਡਾਕਟਰਾਂ ਦੇ ਨਾਲ-ਨਾਲ ਸਰਜਰੀ, ਕਲੀਨਿਕਲ ਤੇ ਲੈਬਸ ਦੇ ਮਾਹਿਰ ਸ਼ਾਮਲ ਨੇ। ਫ਼ੈਡਰਲ ਸਰਕਾਰ ਨੇ ਆਪਣੇ ਬਿਆਨ 'ਚ ਕਿਹਾ ਕਿ ਅਸੀਂ ਇਹਨਾਂ ਡਾਕਟਰਾਂ ਨੂੰ Canada 'ਚ ਪੀਆਰ ਲਈ ਇੱਕ ਸਪਸ਼ਟ ਰਸਤਾ ਦੇ ਰਹੇ ਹਾਂ ਤਾਂ ਜੋ ਸਿਹਤ ਕਰਮਚਾਰੀਆਂ ਦੀ ਘਾਟ ਨੂੰ ਪੂਰਾ ਕੀਤਾ ਜਾ ਸਕੇ। ਨਾਲ ਹੀ ਕੈਨੇਡੀਅਨਜ਼ ਲਈ ਭਰੋਸੇਯੋਗ ਦੇਖਭਾਲ ਅਤੇ ਇੱਕ ਸਥਿਰ ਸਿਹਤ ਪ੍ਰਣਾਲੀ ਦਾ ਸਮਰਥਨ ਕਰਨ 'ਚ ਮਦਦ ਕੀਤੀ ਜਾ ਸਕੇ। ਨਵੇਂ ਉਪਾਵਾਂ ਦੇ ਤਹਿਤ ਸੂਬੇ expressentry immigration ਸਟਰੀਮ 'ਚ ਨੌਕਰੀ ਦੀਆਂ ਪੇਸ਼ਕਸ਼ਾਂ ਵਾਲੇ ਲਾਇਸੈਂਸਸ਼ੁਦਾ ਡਾਕਟਰਾਂ ਨੂੰ ਨਾਮਜ਼ਦ ਕਰਨ ਦੇ ਯੋਗ ਹੋਣਗੇ। ਸਰਕਾਰ ਨੇ ਕਿਹਾ ਕਿ ਇਹ ਨਾਮਜ਼ਦਗੀਆਂ ਮੌਜੂਦਾ ਸਾਲਾਨਾ ਸੂਬਾਈ ਨਾਮਜ਼ਦ ਸਥਾਨਾਂ ਤੋਂ ਇਲਾਵਾ ਹੋਣਗੀਆਂ। ਸਟਰੀਮ 'ਚ ਨਾਮਜ਼ਦ ਡਾਕਟਰਾਂ ਦੇ ਵਰਕ ਪਰਮਿਟਸ ਨੂੰ 14 ਦਿਨਾਂ 'ਚ ਪ੍ਰੋਸੈਸ ਕੀਤਾ ਜਾਵੇਗਾ, ਜਿਸ ਨਾਲ ਉਹਨਾਂ ਨੂੰ ਪੀਆਰ ਮਿਲਣ ਦੇ ਦੌਰਾਨ ਕੰਮ ਕਰਨ ਦੀ ਇਜਾਜ਼ਤ ਮਿਲੇਗੀ। ਇੱਕ ਨਵੇਂ ਸਰਵੇਖਣ 'ਚ ਸਾਹਮਣੇ ਆਇਆ ਏ ਕਿ ਭਾਵੇਂ 3 ਸਾਲ ਪਹਿਲਾਂ ਦੇ ਮੁਕਾਬਲੇ ਹੁਣ ਜ਼ਿਆਦਾ ਕੈਨੇਡੀਅਨਜ਼ ਕੋਲ ਫੈਮਿਲੀ ਡਾਕਟਰ ਜਾਂ ਨਰਸ ਪ੍ਰੈਕਟੀਸ਼ਨਰ ਹੈ, ਪਰ ਸੰਤੁਸ਼ਟੀ ਘਟੀ ਹੈ। ਆਵਰ ਕੇਅਰ ਦੇ ਅਨੁਸਾਰ ਅੰਦਾਜ਼ਨ 5.9 ਮਿਲੀਅਨ ਕੈਨੇਡੀਅਨਜ਼ ਕੋਲ ਪ੍ਰਾਇਮਰੀ ਕੇਅਰ ਪ੍ਰਦਾਤਾ ਤੱਕ ਨਿਯਮਿਤ ਪਹੁੰਚ ਨਹੀਂ ਹੈ, ਜੋ ਕਿ 2022 'ਚ 6.5 ਮਿਲੀਅਨ ਤੋਂ ਘੱਟ ਹੈ। ਆਵਰ ਕੇਅਰ ਚੰਗੀ ਪ੍ਰਾਇਮਰੀ ਕੇਅਰ ਨੂੰ ਪਰਿਭਾਸ਼ਿਤ ਕਰਦਾ ਹੈ ਤੇ ਇਸ ਨੂੰ ਪ੍ਰਾਪਤ ਕਰਨ ਲਈ ਨੀਤੀਗਤ ਤਬਦੀਲੀਆਂ ਦੀ ਸਿਫਾਰਿਸ਼ ਕਰਦਾ ਇੱਕ ਰਾਸ਼ਟਰੀ ਪ੍ਰੋਜੈਕਟ ਹੈ। ਸੇਂਟ ਮਾਈਕਲ ਹਸਪਤਾਲ ਤੋਂ ਡਾਕਟਰ ਤਾਰਾ ਕਿਰਨ ਨੇ ਕਿਹਾ ਕਿ ਇਹ ਅਜੇ ਵੀ ਇੱਕ ਵੱਡੀ ਸੰਖਿਆ ਹੈ, ਪਰ ਇਹ ਇੱਕ ਵੱਡਾ ਸੁਧਾਰ ਹੈ ਜਦੋਂ ਸਾਡੇ ਕੋਲ ਅਸਲ 'ਚ ਕੁਝ ਆਬਾਦੀ ਵਾਧਾ ਹੋਇਆ ਹੈ। ਕਿਰਨ ਨੇ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਨਾਲ 16,000 ਤੋਂ ਵੱਧ ਕੈਨੇਡੀਅਨਜ਼ ਦੇ ਨਵੀਨਤਮ ਆਨਲਾਈਨ ਸਰਵੇਖਣ ਤੇ ਕੰਮ ਕੀਤਾ, ਜਿਨ੍ਹਾਂ ਨੂੰ ਪ੍ਰੋਜੈਕਟ ਸ਼ੁਰੂ ਹੋਣ ਤੇ ਦੇਸ਼ ਭਰ 'ਚ ਪੈਨਲ ਚਰਚਾਵਾਂ ਤੋਂ ਬਾਅਦ ਪ੍ਰਾਇਮਰੀ ਕੇਅਰ ਨਾਲ ਉਹਨਾਂ ਦੇ ਤਜਰਬਿਆਂ ਬਾਰੇ ਪੁੱਛਿਆ ਗਿਆ ਸੀ। ਸਿਰਫ 28% ਉੱਤਰਦਾਤਾਵਾਂ ਨੇ ਕਿਹਾ ਕਿ ਉਹ ਪ੍ਰਾਇਮਰੀ ਕੇਅਰ ਪ੍ਰਣਾਲੀ ਦੇ ਕੰਮ ਕਰਨ ਦੇ ਤਰੀਕੇ ਤੋਂ ਸੰਤੁਸ਼ਟ ਜਾਂ ਬਹੁਤ ਸੰਤੁਸ਼ਟ ਨੇ। ਕਿਰਨ ਨੇ ਕਿਹਾ ਕਿ ਮਰੀਜ਼ਾਂ ਕੋਲ ਸਿਹਤ ਸੰਭਾਲ ਪ੍ਰਣਾਲੀ ਨੂੰ ਨੈਵੀਗੇਟ ਕਰਨ ਲਈ ਲੋੜੀਂਦਾ ਡੇਟਾ ਤੇ ਜਾਣਕਾਰੀ ਹੋਣੀ ਚਾਹੀਦੀ ਹੈ। ਸੁਧਾਰ ਬਾਬਤ ਕਿਰਨ ਅਤੇ ਐਸੋਸੀਏਸ਼ਨ ਦੋਵਾਂ ਨੇ ਟੀਮ ਆਧਾਰਿਤ ਦੇਖਭਾਲ ਨੂੰ ਵਧਾਉਣ ਵੱਲ ਇਸ਼ਾਰਾ ਕੀਤਾ, ਜਿੱਥੇ ਪਰਿਵਾਰਕ ਡਾਕਟਰ ਅਤੇ ਨਰਸ ਪ੍ਰੈਕਟੀਸ਼ਨਰ ਦਿਨ ਵੇਲੇ ਅਤੇ ਘੰਟਿਆਂ ਬਾਅਦ ਇੱਕ ਦੂਜੇ ਲਈ ਕ੍ਰਾਸ ਕਵਰ ਕਰਦੇ ਨੇ। ਟੀਮ ਆਧਾਰਿਤ ਦੇਖਭਾਲ ਦੇ ਵਿੱਚ ਮਰੀਜ਼ ਇੱਕ ਨਰਸ ਜਾਂ ਫਾਰਮਾਸਿਸਟ ਨੂੰ ਵੀ ਦੇਖ ਸਕਦਾ ਹੈ, ਜੋ ਕਿਸੇ ਦੀ ਸਿਹਤ ਦਾ ਸੰਪੂਰਨ ਦ੍ਰਿਸ਼ਟੀਕੋਣ ਲੈਣ ਲਈ ਇੱਕ ਪਰਿਵਾਰਕ ਡਾਕਟਰ ਜਾਂ ਨਰਸ ਪ੍ਰੈਕਟੀਸ਼ਨਰ ਨਾਲ ਮਿਲ ਕੇ ਕੰਮ ਕਰਦੇ ਨੇ। ਕਿਰਨ ਨੇ ਕਿਹਾ ਕਿ ontario, ਮੈਨੀਟੋਬਾ ਤੇ ਨੋਵਾ ਸਕੋਸ਼ੀਆ ਉਹਨਾਂ ਸੂਬਿਆਂ ਚੋਂ ਨੇ ਜਿੱਥੇ ਸਰਕਾਰਾਂ ਨੇ ਪ੍ਰਾਇਮਰੀ ਕੇਅਰ ਟੀਮਾਂ 'ਚ ਨਿਵੇਸ਼ ਕੀਤਾ ਹੈ। ਅਕਸਰ ਜਨਤਾ ਨੂੰ ਕੀ ਪ੍ਰਾਪਤ ਹੋਣ ਦੇ ਯੋਗ ਹੋਣਾ ਚਾਹੀਦਾ ਹੈ, ਇਸ ਬਾਰੇ ਸਪਸ਼ਟ ਉਮੀਦਾਂ ਹੁੰਦੀਆਂ ਨੇ। ਸਰਵੇਖਣ ਨੇ ਸੁਝਾਅ ਦਿੱਤਾ ਹੈ ਕਿ ਉੱਚ ਆਮਦਨ ਵਾਲੇ ਲੋਕਾਂ, ਜਿਨ੍ਹਾਂ ਨੂੰ ਟੈਕਸ ਤੋਂ ਪਹਿਲਾਂ $2 ਲੱਖ ਜਾਂ ਇਸ ਤੋਂ ਵੱਧ ਦੀ ਘਰੇਲੂ ਆਮਦਨ ਵਜੋਂ ਪਰਿਭਾਸ਼ਿਤ ਕੀਤਾ ਗਿਆ ਹੈ, ਕੋਲ ਘੱਟ ਆਮਦਨ ਵਾਲੇ ਲੋਕਾਂ ਦੇ ਮੁਕਾਬਲੇ ਨਿਯਮਿਤ ਡਾਕਟਰ ਹੋਣ ਦੀ ਦਰ ਵਧੇਰੇ ਹੁੰਦੀ ਹੈ। ਪ੍ਰਾਇਮਰੀ ਕੇਅਰ ਸੇਵਾ ਲਈ ਜੇਬ ਚੋਂ ਭੁਗਤਾਨ ਕਰਨ 'ਚ ਵੀ ਅੰਤਰ ਸਨ। ਪਰਿਵਾਰਕ ਡਾਕਟਰ ਜਾਂ ਨਰਸ ਪ੍ਰੈਕਟੀਸ਼ਨਰ ਵਾਲੇ ਲੋਕਾਂ 'ਚ ਬੀਮਾ ਦੁਆਰਾ ਲੋੜੀਂਦੇ ਫਾਰਮ ਨੂੰ ਭਰਨ ਵਰਗੀਆਂ ਸੇਵਾਵਾਂ ਲਈ 26% ਤੇ ਬਿਮਾਰੀ ਦੇ ਨੋਟ ਨੂੰ ਭਰਨ ਵਰਗੀਆਂ ਸੇਵਾਵਾਂ ਲਈ ਲਗਭਗ 21% ਮਾਮਲਿਆਂ 'ਚ ਪੈਸੇ ਲੱਗਣ ਦੀ ਜ਼ਿਆਦਾ ਸੰਭਾਵਨਾ ਸੀ। ਇਸ ਦੇ ਮੁਕਾਬਲੇ ਪ੍ਰਾਇਮਰੀ ਕੇਅਰ ਪ੍ਰਦਾਤਾ ਤੋਂ ਬਿਨਾਂ ਲਗਭਗ 71% ਉੱਤਰਦਾਤਾਵਾਂ ਨੇ ਕਿਹਾ ਕਿ ਉਹਨਾਂ ਨੇ ਮੁਲਾਕਾਤ ਜਾਂ ਸਲਾਹ ਮਸ਼ਵਰੇ ਲਈ ਜੇਬ 'ਚੋਂ ਭੁਗਤਾਨ ਕੀਤਾ। ਡਾਕਟਰ ਕਿਰਨ ਨੇ ਕਿਹਾ ਕਿ ਇਹ ਇੱਕ ਸੰਕੇਤ ਹੈ ਕਿ ਸਾਨੂੰ ਹੋਰ ਬਿਹਤਰ ਕਰਨ ਦੀ ਲੋੜ ਹੈ। Canada 'ਚ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਦੇ ਕੈਪਸ ਕੈਫੇ ਤੇ ਅੰਨ੍ਹੇਵਾਹ ਗੋਲੀਬਾਰੀ ਨੇ ਹੁਣ ਅੰਤਰਰਾਸ਼ਟਰੀ ਗੈਂਗਵਾਰ ਅਤੇ ਜ਼ਬਰੀ ਵਸੂਲੀ ਸਿੰਡੀਕੇਟ ਦੇ ਖਤਰਨਾਕ ਚਿਹਰੇ ਨੂੰ ਬੇਨਕਾਬ ਕਰ ਦਿੱਤਾ ਹੈ। ਇਸ ਹਾਈ ਪ੍ਰੋਫਾਈਲ ਹਮਲੇ ਪਿੱਛੇ ਲਾਰੈਂਸ ਬਿਸ਼ਨੋਈ ਗੈਂਗ ਦੇ ਦੋ ਨਿਸ਼ਾਨੇਬਾਜ਼ਾਂ ਤੇ ਇੱਕ ਅੰਤਰਰਾਸ਼ਟਰੀ ਮਾਸਟਰਮਾਈਂਡ ਦੀ ਪਛਾਣ ਕੀਤੀ ਗਈ ਹੈ। ਜਾਂਚ ਏਜੰਸੀਆਂ ਦੇ ਅਨੁਸਾਰ ਪੰਜਾਬੀ ਮੂਲ ਦੇ ਨਿਸ਼ਾਨੇਬਾਜ਼ ਸ਼ੈਰੀ ਅਤੇ ਦਿਲਜੋਤ ਰਹਿਲ ਨੇ ਤਿੰਨ ਵੱਖ-ਵੱਖ ਮੌਕਿਆਂ ਤੇ ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਬਾਰੀ ਕੀਤੀ। ਦੋਵੇਂ ਸ਼ੂਟਰ ਆਧੁਨਿਕ ਹਥਿਆਰਾਂ ਨਾਲ ਲੈਸ ਸਨ ਅਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਸਰਗਰਮ ਮੈਂਬਰ ਦੱਸੇ ਜਾਂਦੇ ਨੇ। Canada ਦੇ ਬ੍ਰਿਟਿਸ਼ ਕੋਲੰਬੀਆ ਦੇ ਸਰੀ 'ਚ ਕੈਪਸ ਕੈਫੇ 'ਚ ਗੋਲੀਬਾਰੀ ਇਸ ਸਾਲ ਜੁਲਾਈ 'ਚ ਹੋਈ ਸੀ। ਪਹਿਲੀ ਗੋਲੀਬਾਰੀ 10 ਜੁਲਾਈ ਨੂੰ, ਦੂਜੀ 7 ਅਗਸਤ ਨੂੰ ਤੇ ਤੀਜੀ 16 ਅਕਤੂਬਰ ਨੂੰ ਹੋਈ ਸੀ। ਤਿੰਨੋਂ ਹਮਲਿਆਂ 'ਚ ਉਹੀ ਦੋ ਨਿਸ਼ਾਨੇਬਾਜ਼ ਸ਼ਾਮਲ ਸਨ। ਹੁਣ ਜਾਂਚ ਏਜੰਸੀਆਂ ਨੇ ਹਮਲੇ ਦੇ ਪਿੱਛੇ ਮਾਸਟਰਮਾਈਂਡ ਸੀਪੂ ਦੀ ਇੱਕ ਵਿਸ਼ੇਸ਼ ਫੋਟੋ ਪ੍ਰਾਪਤ ਕੀਤੀ ਹੈ, ਜੋ ਪੂਰੀ ਘਟਨਾ ਲਈ ਕਥਿਤ ਤੌਰ ਤੇ ਜ਼ਿੰਮੇਵਾਰ ਸੀ। ਇਸ ਮਾਮਲੇ 'ਚ ਪੰਜਾਬ ਦੇ ਲੁਧਿਆਣਾ 'ਚ ਗ੍ਰਿਫਤਾਰ ਕੀਤਾ ਗਿਆ ਬੰਧੂਮਾਨ ਸਿੰਘ ਇਸ ਪੂਰੇ ਅੰਤਰਰਾਸ਼ਟਰੀ ਗੈਂਗ ਨੈਟਵਰਕ ਦੀ ਇੱਕ ਮੁੱਖ ਕੜੀ ਵਜੋਂ ਉੱਭਰਿਆ ਹੈ। ਪੁਲਿਸ ਸੂਤਰਾਂ ਅਨੁਸਾਰ Canada 'ਚ ਰਹਿਣ ਵਾਲਾ ਬੰਧੂਮਾਨ ਸਿੰਘ ਲਾਰੈਂਸ ਬਿਸ਼ਨੋਈ ਗੈਂਗ ਨੂੰ ਹਥਿਆਰ ਸਪਲਾਈ ਕਰਦਾ ਸੀ। ਉਹ ਲਾਰੈਂਸ ਦੇ ਨਜ਼ਦੀਕੀ ਸਹਿਯੋਗੀ ਗੋਲਡੀ ਢਿੱਲੋਂ ਅਤੇ ਪਾਕਿਸਤਾਨੀ ਡੌਨ ਹੈਰੀ ਚੱਠਾ ਨਾਲ ਸਿੱਧੇ ਸੰਪਰਕ 'ਚ ਸੀ। ਹੈਰੀ ਚੱਠਾ ਉਹੀ ਵਿਅਕਤੀ ਹੈ ਜਿਸ ਦਾ ਨਾਮ ਡਰੋਨ ਰਾਹੀਂ ਪਾਕਿਸਤਾਨ ਤੋਂ ਭਾਰਤ 'ਚ ਹਥਿਆਰਾਂ ਦੀ ਤਸਕਰੀ 'ਚ ਸਾਹਮਣੇ ਆਇਆ ਹੈ ਤੇ ਜਿਸ ਦੇ ਉੱਤੇ ISI ਲਈ ਕੰਮ ਕਰਨ ਦੇ ਦੋਸ਼ ਨੇ। ਜਾਂਚ 'ਚ ਇਹ ਵੀ ਸਾਹਮਣੇ ਆਇਆ ਕਿ ਗੈਂਗਸਟਰ ਸੋਨੂ ਉਰਫ ਰਾਜੇਸ਼ ਖੱਤਰੀ ਦੇ ਕਹਿਣ ਤੇ ਬੰਧੂਮਾਨ ਸਿੰਘ ਨੇ ਕਪਿਲ ਸ਼ਰਮਾ ਦੇ ਕੈਫੇ 'ਚ ਤਿੰਨ ਗੋਲੀਆਂ ਚਲਾਉਣ ਲਈ ਹਥਿਆਰਾਂ ਦਾ ਪ੍ਰਬੰਧ ਕੀਤਾ। ਗੋਲਡੀ ਢਿੱਲੋਂ ਦੇ ਕਹਿਣ ਤੇ ਸੋਨੂ ਖੱਤਰੀ ਨੇ ਆਪਣੇ ਚਚੇਰੇ ਭਰਾਵਾਂ ਦਲਜੋਤ ਅਤੇ ਗੁਰਜੋਤ ਨੂੰ ਗੋਲੀਆਂ ਚਲਾਉਣ ਲਈ ਕਿਹਾ ਸੀ। Canada 'ਚ ਪੰਜਾਬੀ ਨੌਜਵਾਨ ਦੀ ਭੇਤਭਰੇ ਹਾਲਾਤ 'ਚ ਮੌਤ ਹੋਣ ਦੀ ਦੁਖਦ ਖਬਰ ਸਾਹਮਣੇ ਆਈ ਹੈ। ਵਾਰਦਾਤ ਬਰੈਂਪਟਨ ਸ਼ਹਿਰ 'ਚ ਵਾਪਰੀ ਅਤੇ ਨੌਜਵਾਨ ਦੀ ਸ਼ਨਾਖਤ ਆਕਾਸ਼ਦੀਪ ਸਿੰਘ ਵਜੋਂ ਕੀਤੀ ਗਈ ਹੈ, ਜੋ ਆਪਣੀ ਪੜ੍ਹਾਈ ਮੁਕੰਮਲ ਕਰਨ ਮਗਰੋਂ ਵਰਕ ਪਰਮਿਟ ਦੀ ਉਡੀਕ ਕਰਦਿਆਂ ਜ਼ਿੰਦਗੀ ਦੇ ਨਵੇਂ ਦੌਰ 'ਚ ਸ਼ਾਮਲ ਹੋਣ ਦੇ ਸੁਪਨੇ ਦੇਖ ਰਿਹਾ ਸੀ। ਆਕਾਸ਼ਦੀਪ ਸਿੰਘ ਦੇ ਕਜ਼ਨ ਨਰੈਣ ਸਿੰਘ ਨੇ ਦੱਸਿਆ ਕਿ 5 ਦਸੰਬਰ ਨੂੰ ਵਾਪਰੀ ਵਾਰਦਾਤ ਮਗਰੋਂ ਪੀਲ ਰੀਜਨਲ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਆਕਾਸ਼ਦੀਪ ਸਿੰਘ ਦੇ ਮਾਪੇ ਇਸ ਵੇਲੇ ਇੰਡੀਆ 'ਚ ਨੇ ਤੇ ਇਕਲੌਤੀ ਔਲਾਦ ਦੇ ਸਦੀਵੀ ਵਿਛੋੜੇ ਨੇ ਪਰਿਵਾਰ ਨੂੰ ਕੱਖੋਂ ਹੌਲਾ ਕਰ ਦਿੱਤਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਬਰੈਂਪਟਨ ਵਿਖੇ ਪਿਛਲੇ ਦਿਨੀ ਮੁੰਡਿਆਂ ਦੀ ਲੜਾਈ ਦੌਰਾਨ ਇੱਕ ਜਣੇ ਦਾ ਛੁਰੇ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦਕਿ ਇਸ ਤੋਂ ਪਹਿਲਾਂ ਵਾਰਡ 10 ਦੇ ਇੱਕ ਘਰ 'ਚ ਇੱਕ ਜਣੇ ਨੂੰ ਦੋਹਾਂ ਲੱਤਾਂ 'ਚ ਗੋਲੀਆਂ ਮਾਰ ਕੇ ਜ਼ਖਮੀ ਕਰ ਦੇਣ ਦੀ ਵਾਰਦਾਤ ਸਾਹਮਣੇ ਆਈ ਸੀ। ਇਸ ਤੋਂ ਪਹਿਲਾਂ ਮਾਲਟਨ ਵਿਖੇ 20 ਜਨਵਰੀ ਨੂੰ 24 ਸਾਲ ਦੇ ਗੁਰਵਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਤੱਕ ਸ਼ੱਕੀ ਕਾਬੂ ਨਹੀਂ ਕੀਤੇ ਜਾ ਸਕੇ। ਦੂਜੇ ਪਾਸੇ ਅਮਰੀਕਾ 'ਚ ਘਰ ਨੂੰ ਅੱਗ ਲੱਗਣ ਕਾਰਨ ਵੀ ਭਾਰਤੀ ਵਿਦਿਆਰਥਣ ਦੀ ਮੌਤ ਹੋ ਗਈ, ਜਿਸ ਦੀ ਸ਼ਨਾਖਤ ਸਹਿਜਾ ਰੈਡੀ ਉਦਮੁੱਲਾ ਵਜੋਂ ਕੀਤੀ ਗਈ ਹੈ। ਨਿਊਯਾਰਕ ਸੂਬੇ ਦੀ ਰਾਜਧਾਨੀ ਆਲਬਨੀ ਵਿਖੇ ਰਹਿ ਰਹੀ ਸਹਿਜਾ ਰੈਡੀ 2021 'ਚ studyvisa ਤੇ ਅਮਰੀਕਾ ਪੁੱਜੀ ਸੀ। ਫਾਇਰ ਸਰਵਿਸ ਵਾਲਿਆਂ ਨੇ ਦੱਸਿਆ ਕਿ ਅੱਗ ਸਹਿਜਾ ਦੇ ਗੁਆਂਢ ਵਾਲੇ ਘਰ ਤੋਂ ਸ਼ੁਰੂ ਹੋਈ ਤੇ ਘਟਨਾ ਵੇਲੇ ਉਹ ਸੌਂ ਰਹੀ ਸੀ। ਨਿਊਯਾਰਕ ਸਥਿਤ ਭਾਰਤੀ ਕੌਂਸਲੇਟ ਵੱਲੋਂ ਸੋਸ਼ਲ ਮੀਡੀਆ ਰਾਹੀਂ ਇੱਕ ਬਿਆਨ ਜਾਰੀ ਕਰਦਿਆਂ ਸਹਿਜਾ ਰੈਡੀ ਦੀ ਬੇਵਕਤੀ ਮੌਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਕੌਂਸਲੇਟ ਨੇ ਦੱਸਿਆ ਕਿ ਤੇਲੰਗਾਨਾ ਸੂਬੇ ਦੇ ਜਨਗਾਉਂ ਜ਼ਿਲ੍ਹੇ 'ਚ ਰਹਿੰਦੇ ਸਹਿਜਾ ਦੇ ਪਰਿਵਾਰ ਨਾਲ ਸੰਪਰਕ ਕਰਦਿਆਂ ਹਰ ਸੰਭਵ ਸਹਾਇਤਾ ਦਾ ਭਰੋਸਾ ਦਿੱਤਾ ਗਿਆ ਹੈ। ਉਧਰ ਸਹਿਜਾ ਦਾ ਪਰਿਵਾਰ ਦੁੱਖ ਦੇ ਸਮੁੰਦਰ 'ਚ ਡੁੱਬ ਗਿਆ। ਉਸ ਦੇ ਪਿਤਾ ਪ੍ਰਾਇਮਰੀ ਸਕੂਲ ਟੀਚਰ ਨੇ, ਜਦਕਿ ਮਾਤਾ ਹੈਦਰਾਬਾਦ ਵਿਖੇ TCS ਦੇ ਵਿੱਚ ਕੰਮ ਕਰਦੀ ਹੈ। ਐਡਮੰਟਨ 'ਚ ਹਰਸ਼ਨਦੀਪ ਸਿੰਘ ਦੀ ਹੱਤਿਆ ਤੋਂ 1 ਸਾਲ ਬਾਅਦ ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਉਹ ਸੁਰੱਖਿਆ ਗਾਰਡਾਂ ਲਈ ਇੱਕ ਅਪਡੇਟ ਕੀਤਾ ਸਿਖਲਾਈ ਪ੍ਰੋਗਰਾਮ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੀ ਹੈ। ਭਾਰਤੀ ਮੂਲ ਦੇ ਹਰਸ਼ਨਦੀਪ ਸਿੰਘ ਉਸ ਸਮੇਂ ਕਤਲ ਕਰ ਦਿੱਤੇ ਗਏ ਸਨ ਜਦੋਂ ਉਹ ਸਿਕਿਉਰਿਟੀ ਦਾ ਕੰਮ ਕਰ ਰਿਹਾ ਸੀ। ਹਰਿਆਣੇ ਨਾਲ ਸੰਬੰਧਿਤ ਹਰਸ਼ਨਦੀਪ ਸਿੰਘ ਦੀ ਮੌਤ ਹੋ ਗਈ, ਜੋ ਕਿ ਮੌਤ ਤੋਂ 18 ਮਹੀਨੇ ਪਹਿਲਾਂ ਨਾਰਕੁਐਸਟ ਕਾਲਜ 'ਚ ਪੜ੍ਹਾਈ ਕਰਨ ਸਟੱਡੀ ਵੀਜ਼ੇ ਉੱਪਰ Canada ਆਇਆ ਸੀ। ਹਰਸ਼ਨਦੀਪ ਅੰਬਾਲੇ ਨਜ਼ਦੀਕ ਪਿੰਡ ਮਠੇਰੀ ਜੱਟਾਂ ਦਾ ਰਹਿਣ ਵਾਲਾ ਸੀ। ਇਸ ਮਾਮਲੇ 'ਚ 31 ਸਾਲਾ ਇਵਾਨ ਚੇਜ਼ ਰੇਨ ਤੇ ਪਹਿਲੀ ਡਿਗਰੀ ਦੇ ਕਤਲ ਦੇ ਦੋਸ਼ ਨੇ। 31 ਸਾਲਾ ਜੂਡਿਥ ਸੋਲਟੌਕਸ ਤੇ ਦੂਜੀ ਡਿਗਰੀ ਕਤਲ ਦੇ ਦੋਸ਼ ਨੇ। ਇਹ ਮੁਕੱਦਮੇ ਫਰਵਰੀ 2027 'ਚ ਸ਼ੁਰੂ ਹੋਣ ਵਾਲੇ ਨੇ। ਹਰਸ਼ਨਦੀਪ ਸਿੰਘ ਦੀ ਮੌਤ ਦੇ ਮੱਦੇਨਜ਼ਰ ਕੁਝ ਸੁਰੱਖਿਆ ਮਾਹਿਰਾਂ ਨੇ ਹੋਰ ਮਜ਼ਬੂਤ ਸਿਖਲਾਈ ਪ੍ਰੋਗਰਾਮਾਂ, ਖੇਤਰ 'ਚ ਬਿਹਤਰ ਸੁਰੱਖਿਆ ਅਤੇ ਸੁਰੱਖਿਆ ਗਾਰਡਾਂ ਨੂੰ ਦਰਪੇਸ਼ ਸਮੱਸਿਆਵਾਂ ਤੇ ਗੰਭੀਰਤਾ ਨਾਲ ਵਿਚਾਰ ਕਰਨ ਦੀ ਮੰਗ ਕੀਤੀ ਸੀ। ਜਨਤਕ ਸੁਰੱਖਿਆ ਤੇ ਐਮਰਜੈਂਸੀ ਸੇਵਾਵਾਂ ਮੰਤਰੀ ਮਾਈਕ ਐਲਿਸ ਦੇ ਪ੍ਰੈਸ ਸਕੱਤਰ ਆਰਥਰ ਗ੍ਰੀਨ ਨੇ ਕਿਹਾ ਕਿ ਸਰਕਾਰ ਅਗਲੇ ਸਾਲ ਸੂਬੇ ਦੇ 40 ਘੰਟੇ ਦੇ ਅਲਬਰਟਾ ਬੇਸਿਕ ਸੁਰੱਖਿਆ ਸਿਖਲਾਈ ਕੋਰਸ ਨੂੰ ਅਪਡੇਟ ਕਰਨ ਦੀ ਯੋਜਨਾ ਬਣਾ ਰਹੀ ਹੈ। 2026 ਲਈ ਇੱਕ ਸੋਧਿਆ ਹੋਇਆ ਪਾਠਕ੍ਰਮ ਸੈੱਟ ਕੀਤਾ ਗਿਆ ਹੈ। ਐਡਮਿੰਟਨ ਆਧਾਰਿਤ ਸੁਰੱਖਿਆ ਪੇਸ਼ੇਵਰ ਜੌਨ ਮੈਕਡਰਮਿਡ ਨੇ ਕਿਹਾ ਹੈ ਕਿ ਕਈ ਵਾਰ ਸਿਰਫ ਘੱਟੋ-ਘੱਟ ਉਜਰਤ ਕਮਾਉਣ ਦੇ ਬਾਵਜੂਦ ਨਿਹੱਥੇ ਸੁਰੱਖਿਆ ਗਾਰਡ ਅਕਸਰ ਪਹਿਲੇ ਜਵਾਬ ਦੇਣ ਵਾਲਿਆਂ ਚੋਂ ਹੁੰਦੇ ਨੇ। ਬੇਘਰੀ ਦੀ ਸਮੱਸਿਆ, ਨਸ਼ੀਲੇ ਪਦਾਰਥਾਂ ਦੀ ਵਰਤੋਂ, ਮਾਨਸਿਕ ਸਿਹਤ ਚੁਣੌਤੀਆਂ ਸਮੇਤ ਹੋਰ ਅਪਰਾਧਾਂ 'ਚ ਵਾਧੇ ਕਾਰਨ ਸੁਰੱਖਿਆ ਗਾਰਡ ਵੱਧਦੀ ਗੁੰਝਲਦਾਰ ਤੇ ਖਤਰਨਾਕ ਸਥਿਤੀਆਂ ਨਾਲ ਨਜਿੱਠ ਰਹੇ ਨੇ। ਕੈਲਗਰੀ ਦੇ ਕੋਲੰਬੀਆ ਕਾਲਜ ਦੇ ਵਿੱਚ ਸੁਰੱਖਿਆ ਸੇਵਾਵਾਂ ਦੇ ਇੰਸਟ੍ਰਕਟਰ ਬਾਇਨ ਫੈਨਿਊਫ ਨੇ ਕਿਹਾ ਹੈ ਕਿ ਉਹਨਾਂ ਕੋਲ ਸੂਬੇ ਦੇ ਨਵੇਂ ਪ੍ਰੋਗਰਾਮ ਬਾਰੇ ਜਾਣਕਾਰੀ ਹੈ ਤੇ ਉਹਨਾਂ ਨੂੰ ਵਿਸ਼ਵਾਸ ਹੈ ਕਿ ਇਹ ਇੱਕ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਸਿਖਲਾਈ ਪ੍ਰਣਾਲੀ ਹੋਵੇਗੀ। ਸੁਰੱਖਿਆ ਕੰਪਨੀਆਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹਨਾਂ ਦੇ ਕਰਮਚਾਰੀ ਨੂੰ ਖਤਰਨਾਕ ਵਾਤਾਵਰਣ 'ਚ ਤਾਇਨਾਤ ਕਰਨ ਤੋਂ ਪਹਿਲਾਂ ਐਂਟਰੀ ਪੱਧਰ ਦੇ ਕੋਰਸ ਤੋਂ ਵੱਧ ਸਿਖਲਾਈ ਮਿਲੇ। ਦੱਸਣਯੋਗ ਹੈ ਕਿ Canada 'ਚ ਸਿਕਿਉਰਿਟੀ ਗਾਰਡ ਵੱਖ-ਵੱਖ ਮਾਲਜ਼, ਅਪਾਰਟਮੈਂਟਸ, ਯੂਨੀਵਰਸਿਟੀਜ਼, ਲਾਇਬ੍ਰੇਰੀਜ਼, ਸਿਨੇਮਾ ਘਰਾਂ ਅਤੇ ਹੋਰ ਪਲਾਜ਼ਿਆਂ ਦੇ ਵਿੱਚ ਕੰਮ ਕਰਦੇ ਨੇ। Canada 'ਚ ਸਿਕਿਉਰਿਟੀ ਗਾਰਡ ਬਣਨਾ ਬਹੁਤ ਮੁਸ਼ਕਲ ਨਹੀਂ ਹੈ। ਹਰ ਪ੍ਰੋਵਿੰਸ ਦਾ ਆਪਣਾ ਇੱਕ ਕੋਰਸ ਹੈ ਜੋ ਕਿ ਕੁਝ ਦਿਨਾਂ ਦਾ ਹੁੰਦਾ ਹੈ। ਇਹ ਕੋਰਸ ਕਰਨ ਉਪਰੰਤ ਬਿਨੈਕਾਰ ਇੱਕ ਪੇਪਰ ਦਿੰਦੇ ਨੇ, ਉਹਨਾਂ ਨੂੰ ਸਿਕਿਉਰਿਟੀ ਗਾਰਡ ਦਾ ਲਾਇਸੈਂਸ ਮਿਲ ਜਾਂਦਾ ਹੈ। ਲਾਇਸੈਂਸ ਲੈਣ ਉਪਰੰਤ ਬਿਨੈਕਾਰ ਪ੍ਰਾਈਵੇਟ ਕੰਪਨੀ 'ਚ ਨੌਕਰੀ ਕਰਦੇ ਨੇ। ਹਰਸ਼ਨਦੀਪ ਸਿੰਘ ਦੀ ਮੌਤ ਤੋਂ ਇਲਾਵਾ Canada ਦੇ ਵੱਖ-ਵੱਖ ਸੂਬਿਆਂ 'ਚ ਸਿਕਿਉਰਿਟੀ ਗਾਰਡਸ ਉੱਪਰ ਹਮਲੇ ਹੋ ਚੁੱਕੇ ਨੇ। 2022 ਦੌਰਾਨ ਕਪੂਰਥਲਾ ਸ਼ਹਿਰ ਨਾਲ ਸੰਬੰਧਿਤ 24 ਸਾਲ ਦੀ ਹਰਮਨਦੀਪ ਕੌਰ ਦਾ ਉਸ ਸਮੇਂ ਕਤਲ ਹੋਇਆ ਸੀ ਜਦੋਂ ਉਹ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਕੈਲੋਨਾ ਕੈਂਪਸ 'ਚ ਸਿਕਿਉਰਿਟੀ ਗਾਰਡ ਵਜੋਂ ਡਿਊਟੀ ਕਰ ਰਹੀ ਸੀ। ontario ਦੇ ਘਰਾਂ 'ਚ ਡਾਕੇ ਮਾਰਨ, ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ, ਹਥਿਆਰਾਂ ਦੀ ਨੋਕ ਤੇ ਕਾਰਾਂ ਖੋਹਣ ਅਤੇ ਗੋਲੀਬਾਰੀ ਦੀਆਂ ਵਾਰਦਾਤਾਂ 'ਚ ਸ਼ਾਮਲ ਇੱਕ ਗਰੋਹ ਦੇ 13 ਮੈਂਬਰਾਂ ਨੂੰ ਗ੍ਰਿਫਤਾਰ ਕਰਦਿਆਂ ਯਾਰਕ ਰੀਜਨਲ ਪੁਲਿਸ ਵੱਲੋਂ 150 ਤੋਂ ਵੱਧ ਦੋਸ਼ ਆਇਦ ਕੀਤੇ ਗਏ ਨੇ। ਮੀਡੀਆ ਨਾਲ ਗੱਲਬਾਤ ਕਰਦਿਆਂ ਸੁਪਰਡੈਂਟ ਸਾਈਮਨ ਜੇਮਜ਼ ਨੇ ਦੱਸਿਆ ਕਿ ਪ੍ਰੋਜੈਕਟ ਰੈਂਗਲਰ ਤਹਿਤ ਇੱਕ ਸਾਲ ਤੱਕ ਚੱਲੀ ਪੜਤਾਲ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ। ਮੁੱਢਲੇ ਤੌਰ ਤੇ ਅਪਰਾਧਕ ਵਾਰਦਾਤਾਂ ਆਪਸ 'ਚ ਸੰਬੰਧਤ ਮਹਿਸੂਸ ਨਾ ਹੋਈਆਂ, ਪਰ ਸੂਬੇ ਦੇ ਵੱਖ-ਵੱਖ ਪੁਲਿਸ ਮਹਿਕਮਿਆਂ ਤੋਂ ਮਿਲੇ ਸਹਿਯੋਗ ਸਦਕਾ ਹੌਲੀ-ਹੌਲੀ ਪਰਤਾਂ ਖੁੱਲ੍ਹਣ ਲੱਗੀਆਂ। ਅਪਰਾਧੀਆਂ ਵੱਲੋਂ ਵਰਤੇ ਜਾਂਦੇ ਢੰਗ ਤਰੀਕਿਆਂ ਅਤੇ ਇੱਕ ਮਗਰੋਂ ਇੱਕ ਵਾਰਦਾਤਾਂ ਨੇ ਸ਼ੱਕੀਆਂ ਦੀ ਪੈੜ ਨੱਪਣ 'ਚ ਮਦਦ ਕੀਤੀ। London Police, Peel Regional Police, Toronto Police, Ontario Provincial Police ਅਤੇ ਕਿਊਬਿਕ ਦੇ ਲਾ ਐਨਫੋਰਸਮੈਂਟ ਅਫਸਰਾਂ ਵਿਚਾਲੇ ਤਾਲਮੇਲ ਰਾਹੀਂ ਸ਼ੱਕੀਆਂ ਦੀ ਪਛਾਣ ਸਾਹਮਣੇ ਆਉਣ ਲੱਗੀ ਤੇ ਕਈ ਕਤਲਾਂ, ਇਰਾਦਾ ਕਤਲਾਂ, ਹਥਿਆਰਬੰਦ ਲੁੱਟ ਦੀਆਂ ਵਾਰਦਾਤਾਂ ਨਾਲ ਸ਼ੱਕੀ ਜੁੜਨ ਲੱਗੇ। ਸਭ ਤੋਂ ਅਹਿਮ ਵਾਰਦਾਤਾਂ ਚੋਂ ਇੱਕ ਲੰਡਨ ਦੇ ਹਸਪਤਾਲ ਦੇ ਐਮਰਜੈਂਸੀ ਰੂਮ 'ਚ ਹੋਈ ਗੋਲੀਬਾਰੀ ਮੰਨੀ ਗਈ, ਜਦਕਿ ਵੌਨ ਦੇ ਇੱਕ ਘਰ 'ਚ ਲੁੱਟ ਦੀ ਵਾਰਦਾਤ ਦੌਰਾਨ ਇੱਕ ਪਰਿਵਾਰਕ ਮੈਂਬਰ ਨੂੰ ਗੋਲੀ ਮਾਰਨ ਦਾ ਮਾਮਲਾ ਵੀ ਸੁਰਖੀਆਂ 'ਚ ਰਿਹਾ। ਸਾਈਮਨ ਜੇਮਜ਼ ਨੇ ਅੱਗੇ ਦੱਸਿਆ ਕਿ ਗਰੋਹ ਦੀਆਂ ਜੜ੍ਹਾਂ ਕਿਊਬੈਕ ਦੇ ਰੇਮਸਕੀ ਕਸਬੇ ਤੱਕ ਫੈਲੀਆਂ ਹੋਈਆਂ ਨੇ।
ਜਿੱਥੇ ਖਤਰਨਾਕ ਅਪਰਾਧੀਆਂ ਵੱਲੋਂ ਇੱਕ ਘਰ 'ਚ ਕਤਲ ਦੀ ਵਾਰਦਾਤ ਕੀਤੀ ਗਈ ਸੀ। ਗਿਰੋਹ ਵੱਲੋਂ ਅੱਲ੍ਹੜ ਮੁੰਡਿਆਂ ਦੀ ਭਰਤੀ ਕਰਦਿਆਂ ਉਹਨਾਂ ਤੋਂ ਵਾਰਦਾਤਾਂ ਕਰਵਾਈਆਂ ਜਾਂਦੀਆਂ ਨੇ ਤੇ ਪ੍ਰਮੁੱਖ ਮੈਂਬਰ ਪਰਦੇ ਹੇਠ ਰਹਿ ਕੇ ਕੰਮ ਕਰਦੇ ਨੇ। ਸਾਈਮਨ ਨੇ ਦੱਸਿਆ ਕਿ ਦੋ ਭਗੌੜੇ ਸ਼ੱਕੀਆਂ ਵਿਰੁੱਧ Canada ਪੱਧਰੀ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਨੇ। ਇਸੇ ਦੌਰਾਨ ਯਾਰਕ ਰੀਜਨਲ ਪੁਲਿਸ ਦੇ ਮੁਖੀ ਜਿਮ ਮੈਕਸਵੀਨ ਨੇ ਕਿਹਾ ਹੈ ਕਿ ਅਜਿਹੀਆਂ ਅਪਰਾਧਿਕ ਘਟਨਾਵਾਂ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ। ਕਮਿਊਨਿਟੀ ਨੂੰ ਲਗਾਤਾਰ ਹਿੰਸਕ ਸਰਗਰਮੀਆਂ ਦਾ ਨਿਸ਼ਾਨਾ ਬਣਾਇਆ ਗਿਆ ਤੇ ਪੀੜਤਾਂ ਦੀ ਗਿਣਤੀ ਸੈਂਕੜਿਆਂ 'ਚ ਪੁੱਜ ਗਈ ਹੈ। ਕੈਲਗਰੀ ਦੇ ਇੱਕ ਜੋੜੇ ਨੂੰ ਲੈਪਟਾਪ ਵੇਚਣ ਲਈ ਆਨਲਾਈਨ ਇਸ਼ਤਿਹਾਰ ਦੇਣਾ ਮਹਿੰਗਾ ਪੈ ਗਿਆ ਤੇ ਲੁਟੇਰੇ ਖਰੀਦਦਾਰ ਬਣ ਕੇ ਉਹਨਾਂ ਦੇ ਘਰ ਪਹੁੰਚ ਗਏ। ਸਾਊਥ ਡੋਵਰ ਦੇ ਇੱਕ ਘਰ 'ਚ ਰਹਿੰਦੇ ਜੇਸਨ ਨਵੇਨ ਨੇ ਦੱਸਿਆ ਕਿ ਲੈਪਟਾਪ ਬਿਲਕੁਲ ਸਹੀ ਕੰਮ ਕਰ ਰਿਹਾ ਸੀ, ਪਰ ਖਰੀਦਣ ਆਏ ਦੋ ਜਣਿਆਂ ਨੇ ਟੈਸਟ ਕਰਨ ਦੀ ਗੱਲ ਆਖੀ। ਖਰੀਦਦਾਰ ਇਹ ਵੀ ਪੁੱਛਣ ਲੱਗੇ ਕਿ ਤੁਸੀਂ ਲੈਪਟਾਪ ਕਦੋਂ ਖਰੀਦਿਆ ਤੇ ਪੂਰੀ ਤਸੱਲੀ ਹੋਣ ਮਗਰੋਂ ਈ ਟ੍ਰਾਂਸਫਰ ਰਾਹੀਂ ਅਦਾਇਗੀ ਦਾ ਵਾਅਦਾ ਕੀਤਾ। ਇਸੇ ਦੌਰਾਨ ਇੱਕ ਜਣੇ ਨੇ ਬੀਅਰ ਸਪਰੇਅ ਕੱਢਿਆ ਅਤੇ ਜੇਸਨ ਦੇ ਚਿਹਰੇ ਉੱਤੇ ਛਿੜਕ ਦਿੱਤਾ। ਸਪਰੇਅ ਅੱਖਾਂ 'ਚ ਪੈਣ ਕਾਰਨ ਜੇਸਨ ਨੂੰ ਦਿਸਣਾ ਬੰਦ ਹੋ ਗਿਆ, ਪਰ ਇਸੇ ਦੌਰਾਨ ਇੱਕ ਸ਼ੱਕੀ ਨੂੰ ਹੱਥ ਪੈ ਗਿਆ ਅਤੇ ਤਿੰਨੋਂ ਜਣੇ ਗੁੱਥਮ ਗੁੱਥਾ ਹੁੰਦੇ ਬਾਹਰ ਤੱਕ ਚਲੇ ਗਏ। ਦੂਜੇ ਪਾਸੇ ਜੇਸਨ ਦੀ ਪਤਨੀ ਹਾਲੇ ਵੀ ਅੰਦਰ ਸੀ ਤੇ ਉਸਨੇ ਇੱਕ ਉੱਚੀ ਆਵਾਜ਼ ਸੁਣੀ। ਖਿੱਚ ਧੂਹ ਦੌਰਾਨ ਇੱਕ ਸ਼ੱਕੀ ਦਾ ਮੋਬਾਈਲ ਫੋਨ ਅੰਦਰ ਡਿੱਗ ਗਿਆ ਤੇ ਉਹ ਲੈਣ ਵਾਸਤੇ ਅੰਦਰ ਦੌੜਿਆ ਤਾਂ ਜੇਸਨ ਨੇ ਵੀ ਹਮਲਾ ਕਰ ਦਿੱਤਾ। ਉਧਰ ਜੇਸਨ ਦੀ ਪਤਨੀ ਸ਼ੋਵਲ ਲੈ ਕੇ ਆਈ ਅਤੇ ਸ਼ੱਕੀ ਦਾ ਕੁਟਾਪਾ ਸ਼ੁਰੂ ਕੀਤਾ ਗਿਆ, ਪਰ ਬਦਕਿਸਮਤੀ ਨਾਲ ਫਰਾਰ ਹੋਣ ਤੋਂ ਪਹਿਲਾਂ ਸ਼ੱਕੀ ਆਪਣਾ ਮੋਬਾਈਲ ਚੁੱਕਣ 'ਚ ਸਫਲ ਰਿਹਾ। ਜੋੜੇ ਨੇ ਤੁਰੰਤ ਪੁਲਿਸ ਨੂੰ ਫੋਨ ਕੀਤਾ ਤੇ 5 ਤੋਂ 10 ਮਿੰਟ ਦੇ ਅੰਦਰ ਪੁਲਿਸ ਪੁੱਜ ਗਈ। ਕੈਲਗਰੀ ਪੁਲਿਸ ਦੇ ਇੰਸਪੈਕਟਰ ਜੇਸਨ ਵਾਕਰ ਨੇ ਇਸ ਘਟਨਾ ਨੂੰ ਆਨਲਾਈਨ ਟ੍ਰਾਂਜੈਕਸ਼ਨ ਦੇ ਖਤਰਿਆਂ 'ਚੋਂ ਇੱਕ ਗਿਣਿਆ। ਉਹਨਾਂ ਕਿਹਾ ਕਿ ਜੇ ਕੋਈ ਆਨਲਾਈਨ ਇਸ਼ਤਿਹਾਰ ਰਾਹੀਂ ਕੋਈ ਚੀਜ਼ ਖਰੀਦਣਾ ਜਾਂ ਵੇਚਣਾ ਚਾਹੁੰਦਾ ਹੈ ਤਾਂ ਨੇੜਲੇ ਪੁਲਿਸ ਥਾਣੇ ਦੇ ਪਾਰਕਿੰਗ ਲਾਟ 'ਚ ਸੌਦਾ ਕੀਤਾ ਜਾਵੇ। ਅਜਿਹੀਆਂ ਖਤਰਨਾਕ ਲੁੱਟਾਂ ਖੋਹਾਂ ਤੋਂ ਬਚਣ ਦਾ ਇਹੋ ਇੱਕ ਤਰੀਕਾ ਹੈ। ਹੁਣ ਤੱਕ ਪੁਲਿਸ ਵੱਲੋਂ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ, ਪਰ ਸ਼ੱਕੀਆਂ ਦੀ ਸਾਫ਼ ਤਸਵੀਰਾਂ ਹੋਣ ਕਰਕੇ ਉਹਨਾਂ ਦੇ ਜਲਦ ਫੜਨ ਦੀ ਉਮੀਦ ਜਤਾਈ ਜਾ ਰਹੀ ਹੈ। Canada ਦੇ ਬਰੈਂਪਟਨ ਵਿਖੇ ਗੋਲੀਬਾਰੀ ਤੇ ਛੁਰੇਬਾਜ਼ੀ ਦੀਆਂ ਵਾਰਦਾਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ 25 ਸਾਲਾ ਨੌਜਵਾਨ ਦੀ ਹੱਤਿਆ ਦੀ ਖਬਰ ਸਾਹਮਣੇ ਆਈ ਹੈ। ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ ਬਾਰਟਲੀ ਬੁੱਲ ਪਾਰਕਵੇ ਏਰੀਏ ਦੇ ਇੱਕ ਪਾਰਕਿੰਗ ਲਾਟ 'ਚ ਗੋਲੀਆਂ ਚੱਲਣ ਦੀ ਇਤਲਾਹ ਮਿਲੀ ਅਤੇ ਮੌਕੇ ਤੇ ਪੁੱਜੇ ਅਫਸਰਾਂ ਨੂੰ 25 ਸਾਲ ਦਾ ਨੌਜਵਾਨ ਆਪਣੀ ਗੱਡੀ 'ਚ ਬੇਸੁੱਧ ਹਾਲਤ 'ਚ ਮਿਲਿਆ। ਪੈਰਾਮੈਡਿਕਸ ਵੱਲੋਂ ਉਸ ਦੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਕਾਮਯਾਬੀ ਨਾ ਮਿਲੀ। ਉਸ ਨੂੰ ਮੌਕੇ ਤੇ ਹੀ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਪੁਲਿਸ ਵੱਲੋਂ ਸ਼ੱਕੀਆਂ ਜਾਂ ਸ਼ੱਕੀ ਬਾਰੇ ਕੋਈ ਵੇਰਵਾ ਜਾਰੀ ਨਹੀਂ ਕੀਤਾ ਗਿਆ, ਜੋ ਵਾਰਦਾਤ ਤੋਂ ਤੁਰੰਤ ਬਾਅਦ ਫਰਾਰ ਹੋ ਗਏ। ਪੁਲਿਸ ਵੱਲੋਂ ਵਾਰਦਾਤ ਨੂੰ ਸੋਚੀ ਸਮਝੀ ਸਾਜ਼ਿਸ਼ ਦਾ ਨਤੀਜਾ ਦੱਸਿਆ ਗਿਆ ਹੈ ਤੇ ਫਿਲਹਾਲ ਮਰਨ ਵਾਲਿਆਂ ਦੀ ਪਛਾਣ ਜ਼ਾਹਰ ਨਹੀਂ ਕੀਤੀ ਗਈ। ਬਰੈਂਪਟਨ ਦੀ ਇਹ ਵਾਰਦਾਤ ਅਜਿਹੇ ਸਮੇਂ ਆਈ ਜਦੋਂ 5 ਦਸੰਬਰ ਨੂੰ ਭੇਦ ਭਰੇ ਹਾਲਾਤ 'ਚ ਆਕਾਸ਼ਦੀਪ ਸਿੰਘ ਨੇ ਦਮ ਤੋੜ ਦਿੱਤਾ। ਆਕਾਸ਼ਦੀਪ ਸਿੰਘ ਦੇ ਮਾਮਲੇ ਦੀ ਪੜਤਾਲ ਚੱਲ ਹੀ ਰਹੀ ਸੀ ਕਿ ਮੈਕਮਰਚੀ ਐਵਨਿਊ ਵਿਖੇ ਛੁਰੇਬਾਜ਼ੀ ਦੌਰਾਨ ਇੱਕ ਨੌਜਵਾਨ ਦੀ ਮੌਤ ਸਾਹਮਣੇ ਆ ਗਈ। ਬਰੈਂਪਟਨ ਸ਼ਹਿਰ ਦੀ ਇਹ ਵਾਰਦਾਤ ਮੁੰਡਿਆਂ ਦੀ ਲੜਾਈ ਦਾ ਸਿੱਟਾ ਦੱਸੀ ਗਈ। ਇਸ ਤੋਂ ਪਹਿਲਾਂ ਵਾਰਡ 10 ਦੇ ਇੱਕ ਘਰ ਦੇ ਵਿੱਚ ਇੱਕ ਜਣੇ ਨੂੰ ਦੋਹਾਂ ਲੱਤਾਂ 'ਚ ਗੋਲੀਆਂ ਮਾਰ ਕੇ ਜ਼ਖਮੀ ਕਰਨ ਦੀ ਵਾਰਦਾਤ ਵੀ ਸਾਹਮਣੇ ਆ ਚੁੱਕੀ ਹੈ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। 5,000 ਡਾਕਟਰਾਂ ਦੀ ਪੀਆਰ ਲਈ ਰਾਹ ਪੱਧਰਾ ਕਰੇਗੀ ਫ਼ੈਡਰਲ ਸਰਕਾਰ, ਕੈਨੇਡੀਅਨ ਤਜਰਬਾ ਹਾਸਲ ਡਾਕਟਰਾਂ ਲਈ ਲਿਆਂਦੀ ਜਾਵੇਗੀ ਨਵੀਂ ਸਟ੍ਰੀਮ। ਕੈਨੇਡੀਅਨਜ਼ ਦੀ ਫੈਮਿਲੀ ਡਾਕਟਰਜ਼ ਤੱਕ ਪਹੁੰਚ ਵਧੀ, ਇਸ ਦੇ ਬਾਵਜੂਦ ਸੰਤੁਸ਼ਟ ਨਹੀਂ ਜ਼ਿਆਦਾਤਰ ਕੈਨੇਡੀਅਨ। ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਆਂ ਚਲਾਉਣ ਵਾਲੇ ਸ਼ੂਟਰਾਂ ਦੀਆਂ ਫੋਟੋਆਂ ਆਈਆਂ ਸਾਹਮਣੇ। ਸੀਪੂ ਨੇ ਆਪਣੇ ਦੋ ਸ਼ੂਟਰਾਂ ਸ਼ੈਰੀ ਅਤੇ ਦਿਲਜੋਤ ਰਹਿਲ ਤੋਂ ਕੈਂਪਸ ਕੈਫੇ ਤੇ ਫਾਇਰਿੰਗ ਕਰਵਾਈ। Canada 'ਚ ਪੰਜਾਬੀ ਨੌਜਵਾਨ ਦੀ ਭੇਤ ਭਰੇ ਹਾਲਾਤ 'ਚ ਮੌਤ, ਬਰੈਂਪਟਨ ਦੇ ਆਕਾਸ਼ਦੀਪ ਸਿੰਘ ਵਜੋਂ ਕੀਤੀ ਗਈ ਸ਼ਨਾਖਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.